ਹੰਬਈ ਅਮਰਿਤਪਾਲ ਮੇਰੋ ਦੱਸਣ ਮੇਰੀ ਹੁਣ ਤੈਨੂੰ ਬਹੁਤ ਸ਼ੌਂਕ ਆ ਨਾ ਸਫਾਈ ਕਰਨ ਦਾ ਗੰਦਗੀ ਹਟਾਉਣ ਦਾ ਪੰਜਾਬ ਚੋਂ ਤੈਨੂੰ ਬੜੀ ਚੜ ਚੜਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ ਹਮਨੇ ਗੱਲ ਦਾ ਜਵਾਬ ਦੇ ਵੀ ਇਹ ਸਰਸੇ ਵਾਲਾ ਡੇਰੇ ਵਾਲਾ ਬਾਬਾ ਹੈ ਰਾਮ ਰਹਿਮ ਸਭ ਨੂੰ ਪਤਾ ਰੇਪਿਸਟ ਹੈ ਪਰੋਲ ਤੇ ਬਾਹਰ ਸਾਰੇ ਮਚੜਾ ਹੋਇਆ ਫਿਰਦਾ ਸਿੰਘ ਨਿੰਗ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ ਪਰੋ ਬੰਦਾ ਰੇਪਿਸਟ ਹੋਣ ਤੋਂ ਬਾਅਦ ਵੀ ਉਹ ਮਜ਼ੇ ਕਰ ਰਿਹਾ ਆਪਣੇ ਜ਼ਿੰਦਗੀ ਦੇ ਇਦਾਂ ਦੇ ਬਾਬਿਆਂ ਦਾ ਬਾਰੇ ਤੇਰਾ ਕੀ ਵਿਚਾਰ ਹੈ ਸੋਧਾ ਕਦੋਂ ਲਾਏਗਾ ਇਦਾਂ ਦੇ ਬਾਬਿਆਂ ਦਾ ਤੂੰ ਨਹੀਂ ਲੱਗਣਾ ਤੇਰੇ ਕੋਲ ਕਿਹਦੇ ਕੋਲ ਪਾਵਰ ਹੈ ਉਹ ਕਮਜ਼ੋਰ ਨਹੀਂ ਹੈ ਉਹ ਨਿਹੱਤਾ ਨਹੀਂ ਹੈ ਉਹਦੇ ਕੋਲ ਪਾਵਰ ਹੈ ਔਰ ਤੈਨੂੰ ਪਤਾ ਹੈ ਵੀ ਇਹ ਜਿਹੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਚੈਲੰਜ ਹੈ ਬਹੁਤ ਔਖਾ ਹੈ ਰਾਈਟਰ ਤੂੰ ਨਹੀਂ ਕਰ ਪਾਏਗਾ ਸੋ ਤੂੰ ਕਹਿੰਦਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ ਪਹਿਲੇ ਉਹਨਾਂ ਨਾਲ ਖਿਆਰੀ ਦੋਸਤੀ ਕਰਨੀ ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ ਉਹਨਾਂ ਦੀ ਇੱਜ਼ਤ ਲੁੱਟ ਕੇ ਬਾਸ਼ ਕਹਿਣਾ ਮਾਪਿਆਂ ਨੇ ਮੰਨੇ ਸੀ ਹੁਣ ਅਸੀਂ ਵਿਆਹ ਨਹੀਂ ਕਰ ਸਕਦੇ ਸੋ ਮੁੰਡੇ ਬਾਰੇ ਤੇਰਾ ਕੀ ਵਿਚਾਰ ਹੈ ਉਹਨਾਂ ਦੇ ਮਟਰ ਕਦੋਂ ਕਰੇਗਾ ਸ਼ੁਰੂ ਕਰਨਾ ਹੈ ਹੂੰ ਮੁੰਡੇ ਆ ਨਾ ਬੰਦੇ ਆ ਹੱਥੀ ਪਾਏਗਾ ਤਾਂ ਤੈਨੂੰ ਪਟਕਾ ਆ ਕੇ ਲਪੇੜ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ ਪਤਾ ਹੈ ਵੀ ਮਨਾਂ ਮਰੇ ਕੁਛ ਨਹੀਂ ਔਰ ਤੂੰ ਕੀ ਹੈ ਤੂੰ ਆਪ ਇੱਕ ਸੁੱਲਾ ਹੈ ਸੁੱਲਾ ਮੀਨਸ ਮੁਸਲਮਾਨ ਜਿਹੜਾ ਸੁੱਲਾ ਕਹਿ ਦਿੰਨੇ ਆ ਤੂੰ ਇੱਕ ਆਪ ਇੱਕ ਸੁੱਲਾ ਮੁੱਲਿਆਂ ਦੇ ਘਰ ਤੋਂ ਪੈਦਾ ਹੋਇਆ ਤੇ ਤੂੰ ਜਾਤ ਧਰਮ ਦੀ ਗੱਲ ਕਰਦਾ ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ ਕਮਲਕੌਰ ਕਿਉ ਲਾਂਦੀ ਸੀ ਜੋ ਤਾਂ ਕੰਚਨ ਸੀ Hindu ਸੀ ਜਾਂ UP ਦੀ ਸੀ ਤੂੰ ਕੀ ਹੈ ਪਹਿਲੇ ਦੱਸ ਤੂੰ ਇੱਕ ਮੁਸਲਮਾਨ ਦੇ ਘਰ ਜੰਮਿਆ ਤੇਰੀ ਸੁਨਤ ਵੀ ਹੋਈ ਆ ਸੁਨਤ ਸਮਝਦਾ ਨਾ ਤੇਰੀ ਸੁਨਤ ਹੋਈ ਆ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੂੰ ਲੋਖ ਨੂੰ ਜਾਤ ਪੇਤ ਸਿਖਾਏਂਗਾ ਮੁਸਲਮਾਨ ਦੇ ਪੇਸ਼ਟ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ ਜਿਹੜਾ ਖੂਨ ਹੁੰਦਾ ਨਾ ਉਹ ਵਾਲੇ ਤਾਂ ਮਾਰਦਾ ਚਾਹ ਕਿਸੇ ਦਾ ਵੀ ਹੋਵੇ ਤੂੰ ਭੇੜੀਆਂ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਕ ਭੇੜੀਆਂ ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਂਣ ਜੱਥੇ ਵਾਲੇ ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ ਸੁਧਰ ਜਾਓ ਜਿਹੜੇ ਤੁਸੀਂ ਕਹਿਣਾ ਮਰਡਰ ਕਰਨਾ ਸਾਡੇ ਵਾਸਤੇ ਸੋਖਾ ਸੋਧੇ ਲਾਉਣੇ ਕੁੜੀਆਂ ਮੁੰਡਿਆਂ ਕਰਨੀਆਂ ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜੜਾ ਜਿਹੜੇ ਛੱਟੀਆਂ ਦਾੜ੍ਹੀ ਵਾਲੇ ਨਿਆਂਗਰ ਤੁਸੀਂ ਲੋਕ ਸਕੂਲ ਨਹੀਂ ਗਏ ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਸੀਂ ਪੜ੍ਹਾਈ ਲਿਖਾਈ ਕਿੰਨੀ ਕਾ ਤੁਸੀਂ ਕਿਹੜੇ ਕਿਹੜੇ ਜ਼ਿੰਦਗੀ ਚ ਕਾਂਡ ਕੀਤੇ ਆ ਕੀ ਕੁਛ ਕੀਤਾ ਆਪਣੇ ਪੀੜਿਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਓਗੇ ਜ਼ਿੰਦਗੀ ਕਿਵੇਂ ਜਿਣੀ ਹੈ ਜੇ ਤੁਸੀਂ ਦੱਸੋਗੇ ਨਵੀਂ ਪੀੜੀ ਨੂੰ ਕਿ ਜ਼ਿੰਦਗੀ ਜਿਣੀ ਕਿਵੇਂ ਆ ਤੁਹਾਡੀ ਜੋ ਆਪਦੀ ਇੱਕ ਵਿਕਲੌਂਗ ਘਟਿਆ ਨੀਚ ਗਿਰੀ ਹੋਈ ਸੋਚ ਆ ਤੁਸੀਂ ਸਾਨੂੰ ਕਿ ਜਿਹੜੀ ਨੌਜਵਾਨ ਪੀੜੀ ਆ ਗਈ ਹੈ ਕਿ ਉਸ ਆਪਣੀ ਸੋਚ ਸੀ ਉਹਨਾਂ ਤੋਂ ਲੱਧੀਏ ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ ਚ ਕੀ ਕਰ ਰਿਹਾ ਇਸ ਨਾਨ ਆਫ ਫਕਿੰਗ ਯੋਰ ਬਿਜ਼ਨਸ ਕੁੰਦੂ ਜੀਆਂ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ ਦੀ ਸਾਨੂੰ ਬਚਾ ਲੋ ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ ਦੋ ਟਕੇ ਦੇ ਮਰਦਾਂ ਤੋਂ ਦੋ ਟਕੇ ਦੇ ਇਹ ਨਿਹੰਗ ਜਿਨੇ ਨਿਹੰਗਾਂ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ ਤੁਸੀਂ ਇੰਨਾ ਤੋਂ ਡਰ ਗਈਆਂ ਜਾਓ ਭਈ ਪੁਲਿਸ ਸਟੇਸ਼ਨ ਕਿਉਂ ਜਾਣੀਓ ਸਿੱਧਾ ਕਮਿਸ਼ਨਰ ਦੇ ਪੇਸ਼ ਹੋ ਪੁਲਿਸ ਸਟੇਸ਼ਨੇ ਜਾਣਾ ਕਦੇ ਵੀ ਜਦੋਂ ਕੋਈ ਵੀ ਨਿਆੰਗਤਾ ਨੂੰ ਧਮਕੀ ਦੇਵੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂ ਵਾਸਤੇ ਵੀਡੀਓ ਆ ਕੋਈ ਨਿਆੰਗਤਾ ਨਾ ਗੁੰਡਾਗਰਦੀ ਬਦਮਾਸ਼ੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਅਫਸਰ ਕੋਲ ਨਹੀਂ ਜਾਣਾ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਵੀ ਸਾਨੂੰ ਥ੍ਰੀਟਿੰਗਸ ਆ ਰਹੀਆਂ ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਂਗਰਸਾਂ ਨਾਲ ਇਹ ਪੰਜਾਬ ਚੰਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ ਇਹਨਾਂ ਤੇ ਐਸੇ ਸੀ ਧਾਰਾ ਐ ਐਸੇ ਸੀ ਸ਼ਖਸ਼ਲਸ ਲੱਗਣੇ ਆ ਨਾ ਇਹ ਸੋਦੇ ਵਾਲਾ ਵਰਡ ਭੁੱਲ ਜਾਣਗੇ ਸੋ ਸੋਚ ਦੇ ਔਰਤ ਵਿੱਚ ਵੱਲ ਘੱਟ ਹੁੰਦਾ ਔਰਤ ਕਮਜ਼ੋਰ ਹੁੰਦੀ ਹੈ ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦੋ ਅਮਰਤਪਾਲ ਮੈਰੋ ਨੇ ਫਰੋਤੀ ਮੰਗੀ ਸੀ ਉਹ ਜਨਾਨੀ ਕੋਲੋਂ ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ ਫਰੋ ਉਹਦੇ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸਦਿਆ ਸੀ ਨਾ ਕਿ ਕਾਰ ਦੀ ਐਡ ਵਾਸਤੇ ਇਹ ਥੋੜੀ ਜਿਹੀ ਗੱਲ ਮਰੋੜ ਕੇ মিডিਆ ਨੇ ਤੁਹਾਨੂੰ ਦੱਸੀ ਹੈ ਕੋਈ মিডিਆ ਸੱਚ ਨਹੀਂ ਦੱਸੇਗੀ ਫਿਰ ਇਹ ਤਿੰਨਾਂ ਜਣਿਆਂ ਨੇ ਉਹਨੂੰ ਉੱਥੇ ਗਰਾਹ ਚ ਦੇ ਨਾਲ ਮੂੰਹ ਕਾਲਾ ਕੀਤਾ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੇ ਉਹ ਡਰ ਦੇ ਮਾਰੇ ਜਨਾਨੀ ਚੁੱਪ ਰਹੀ ਪਰ ਉਹਨੂੰ ਪਤਾ ਨਹੀਂ ਸੀ ਕਿ ਵਿਵਾਹ ਤੇਰਾ ਬਲਦਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਹੈ ਕਿਉਂਕਿ ਇਹ ਵਾਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ ਕਿਸੇ ਦੇ ਉੱਤੇ ਕਿਰਪਾਣ ਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਏਡ ਏਡੀਆਂ ਕਿਰਪਾਨਾਂ ਲੈ ਕੇ ਫਿਰਦੇ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸ਼ਸਤਰ ਦਿੱਤੇ ਆ ਦੇਖੋ ਪੰਜਾਬ ਸਰਕਾਰ ਨੇ ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿ ਏਡ ਏਡੀਆਂ ਕਿਰਪਾਨਾਂ ਲੈ ਕੇ ਫਿਰੋ ਪਰ ਇਹ ਆਜ਼ਾਦੀ ਹੁਣ ਖਤਮ ਹੋ ਜਾਣੀ ਆ ਇਹ ਜਿਹੜੀਆਂ ਏਡ ਏਡੀਆਂ ਕਿਰਪਾਨਾਂ ਲੈ ਕੇ ਤੁਸੀਂ ਜਿੱਥੇ ਕਿਤੇ ਪਹੁੰਚ ਜਾਂਦੇ ਹੋ ਜਥੇ ਲੈ ਕੇ ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਆ ਮੈਨੂੰ ਤਾਲ ਮੈਰੋ ਤੈਨੂੰ ਬਹੁਤ ਸ਼ੌਂਕ ਹੈ ਲੋਕਾਂ ਦੇ ਸੋਧੇ ਲਾਉਂਦਾ ਮੈਂ ਗੰਦਗੀ ਸਾਫ਼ ਕਰ ਦੂੰ ਜਿਹੜੀ ਨੇਹਾ ਕੁੜੀ ਜ਼ਹਿਰ ਦੇਖ ਕੇ ਉਹਦੇ ਸਹਰਿਆਂ ਨੇ ਮਾਰੀ ਸੀ ਉਹਦਾ ਘਰ ਵਾਲੇ ਦਾ ਵੱਧ ਹੋਇਆ ਤੇਰੇ ਕੋਲੋਂ ਸੋਧਾ ਲੱਗਿਆ ਬਸ ਪਹੁੰਚ ਗਏ ਉੱਥੇ ਹੱਲਾ ਸ਼ਾਇਲੜ ਟੀਆਰਪੀ ਲੈਰ ਕਿ ਬਸ ਮੈਨੂੰ ਟੀਆਰਪੀ ਮਿਲ ਜੂਗੀ ਮੈਂ ਫਿਰ ਸ਼ਾਇਦ ਨਾ ਅਵਰੇਤ ਪਾਲ ਵਰਗੂ ਨਾਮ ਬਣਾ ਲੂੰਗਾ ਫਿਰ ਅਗਾ ਮੈਂ ਵੀ ਐਮਪੀ ਚ ਖੜ ਜੂਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤ ਪੁਣਾ ਕਰ ਰਹੇ ਹੋ ਕਿ ਕਿਸ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਬਣ ਜੇ ਸਾਡੇ ਕੋਲ ਮਾਇਆ ਆਨ ਲੱਗ ਜੇ ਸਾਡੀ ਦਹਿਸ਼ਤ ਹੋ ਜੇ ਅਸੀਂ ਵੀ ਰਾਜਨੀਤੀ ਚ ਵੜ ਜਾਈਏ ਔਰ ਸ਼ਰਮ ਕਰੂ ਉਮਰ ਜੋ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਬਾਂ ਇਸ ਟਾਈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ ਦਸਵੇਂ ਗੁਰੂ ਦਾ ਨਾਮ ਵੀ ਤੁਮ ਪ੍ਰੋਪਰਲੀ ਯਾਦ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਕਿਸੇ ਦੇ ਵੀ ਧੀਜ ਕਿਸੇ ਨੂੰ ਨੀ ਵਸਤਰ ਵੀ ਦੇਖੇ ਉਹਦੇ ਸਿਰ ਤੇ ਚੁੰਨੀ ਦੋ ਟਕੋ ਜੇ ਕਿਸੇ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਟਿਊਸ਼ਨ ਸੜਕ ਤੋਂ ਨੰਗਰੀ ਆ ਉਦੇ ਸਿਰ ਤੇ ਵੀ ਚੁੰਨੀ ਦੀ ਉਹਦੇ ਗੀਵ ਵਸਤਰਨਾ ਕਰਿਓ ਉਹ ਤੁਸੀਂ ਤਾਂ ਵੱਧ ਕਰਨ ਲੱਗੇ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫਿਰ ਤੁਸੀਂ ਜਾਨੋ ਮਾਰ ਦਿੰਦੇ ਹੋ ਹੁਣ ਤੂੰ ਭੱਜਿਆ ਕਿਉ ਫਿਰਦਾ ਐ ਐਨਾ ਤੋਂ ਯੁੱਧ ਐ ਕਿਸੇ ਜਨਾਨੀ ਨੂੰ ਉਹਦਾ ਬਲਤਕਾਰ ਕਰਕੇ ਉਹਨੂੰ ਨਿਹਾਤੀ ਨੂੰ ਤਿੰਨ ਤਿੰਨ ਸਿੰਘਾਂ ਨੇ ਰਲ ਕੇ ਗਲਾ ਘੁੱਟ-ਘੁੱਟ ਇੱਕ ਜਨਾਨੀ ਮਾਰੀ ਨਿਹਾਤੀ ਸਿੰਘ ਕਹਦੇ ਕਾਹਦੇ ਸਿੰਘ ਛੱਕਾ ਤੂੰ ਤੂੰ ਸਿੰਘ ਕਿੱਥੋਂ ਦਾ ਹੋ ਗਿਆ ਬਈ ਤੂੰ ਸਿੰਘ ਹੀ ਨਹੀਂ ਮੁਸਲਮਾਨ ਆ ਤੂੰ ਤੂੰ ਕਿੱਦਾਂ ਕਹਿ ਰਿਹਾ ਵੀ ਤੂੰ ਨਿਆਗਾ ਤੂੰ ਆਪਣੇ ਔਕਾਤ ਦਿਖਾ ਰਿਹਾ ਸਾਰਿਆਂ ਨੂੰ ਸੁੰਨਤ ਵਾਲਾ ਬੰਦਾ ਐ ਤੂੰ ਤੇ ਤੂੰ ਕਹ ਰਿਹਾ ਤੂੰ ਸਿੰਘ ਆ ਸਿੰਘ ਆ ਕੁਛ ਕਰਦੇ ਆ ਐਂ ਦਾਂ ਔਰਤਾਂ ਤੇ ਵਾਰ ਕਰਦੇ ਨੇ ਹੱਤਿਆਂ ਤੇ ਇੰਦਰਾ ਗਾਂਧੀ ਉਹਦੇ ਸੰਤੇ ਬੰਤੇ ਨੇ ਮਾਰੀ ਤਾ ਦੋ ਹਾਂਜੀ ਸਾਡੇ ਸਿੰਘਾਂ ਨੇ ਸੌਦਾ ਲਾ ਤਾਂ ਐਂ ਕਰਦੇ ਇਹ ਸੌਦਾ ਲਉਣਾ ਕਹਿੰਦੇ ਹੋ ਗੱਦਾਰੀ ਧੋਖੇ ਨਾਲ ਕਿਸੇ ਤੇ ਵਾਰ ਕਰਨਾ ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜਨ ਨੇ ਮਰਦ ਰਾਲ ਕੇ ਉਹਦਾ ਰੇਪ ਸ਼ੂਸ਼ਨ ਕਰਕੇ ਉਹਨੂੰ ਮਰਡਰ ਕਰਨਾ ਫੱਕ ਦਿਸ ਇਸ ਨਾਟ ਕਾਲਿੰਗ ਟੂ ਸਿੰਘ ਜਿਹੜਾ ਗੁਰੂ ਦਾ ਸਿੰਘ ਆ ਨਾ ਉਹ ਇਤਨਾ ਨਹੀਂ ਖਰੂਗਾ ਕਦੀ ਵੀ ਤੇ ਮੇਰੀ ਮੇਰੇ ਪੂਰੇ ਭਾਰਤ ਵਰਸ਼ ਮੇਰੇ ਪੂਰੇ ਭਾਰਤ ਦੇ ਅਗਰੇ ਵੀਡੀਓ ਸੁਣ ਰਿਹਾ ਮੇਰੇ ਨਰਿੰਦਰ ਮੋਦੀ ਜੀ ਸੇ ਰਿਕਵੈਸਟ ਹੈ ਕਿ ਇਨ ਤਿੰਨ ਬੰਦੋ ਕੋ ਸਜ਼ਾਏ ਮੌਤ ਫਾਂਸੀ ਹੋਣੀ ਚਾਹੀਏ ਇਹ ਮੈਂ ਅੱਜ ਅਪੀਲ ਕਰ ਰਹੀ ਹਾਂ ਮੈਂ ਕਹਿ ਰਹੀ ਆ ਪੰਜਾਬੀਆਂ ਨੂੰ ਪੰਜਾਬ ਦੀਆਂ ਔਰਤਾਂ ਨੂੰ ਜਾਗੋ ਇਹ ਨਾ ਕਹੋ ਕੁੜੀ ਗੰਦੀ ਸੀ ਉਹ ਗੰਦੀ ਸੀ ਜੋ ਵੀ ਸੀ ਪਰ ਕਤਲ ਅਕਿਆਰ ਕਾਨੂੰਨੀ ਹੈ ਕਿਸਦਾ ਮਰਡਰ ਕਰਨਾ ਕਿਸੇ ਨੂੰ ਅਧਿਕਾਰ ਨਹੀਂ ਹੈ ਪੰਜਾਬ ਦੀਆਂ ਜਿਹੜੀਆਂ ਔਰਤਾਂ 'ਚ ਮਰਦਾਂ ਨੂੰ ਨਹੀਂ ਅਜ ਔਰਤਾਂ ਨੂੰ ਜਾਗਣ ਦੀ ਲੋੜ ਆ ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀ ਅਜ ਆਪਣੇ ਰਾਈਟਸ ਨਹੀਂ ਮੰਗੂਗੀ ਇਹ ਮਰਦ ਤੁਹਾਨੂੰ ਯੁੱਗੋ-ਯੁੱਗ ਤੋ ਥੱਲੇ ਲਾਂਦੇ ਆਏ ਤਾਂ ਥੱਲੇ ਲਾ ਕੇ ਰੱਖਣਗੇ ਤੁਹਾਨੂੰ ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣਗੇ ਜਦੋਂ ਔਰਤਾਂ ਜਾਗਣਗੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਐ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਘ ਨੇ ਗਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਜਗੋ ਇਹਨਾਂ ਨੂੰ ਇੰਨੀਆਂ ਜੇਲਾਂ ਭਰ ਜਾਣ ਪੰਜਾਬ ਦੀਆਂ ਠੂਸ ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜਾਊਗੀ ਭਾਰਤ ਦੀ ਸਰਕਾਰ ਕੇੰਦਰ ਟ੍ਰੀਟਮੈਂਟ ਕਰੀਏਗੀ ਸੁਜਾਗੋ ਭੈਣੋ ਜਾਗੋ ਆਪਣੇ ਹੱਕਾਂ ਵਾਸਤੇ ਜਾਗੋ ਸਾਡੀਆਂ ਭੈਣਾਂ ਦੀਆਂ ਲੇਡੀਜ਼ ਦੀ ਜ਼ਿੰਦਗੀ ਇੰਨੀ ਇੰਨੀ ਨਹੀਂ ਆ ਕਿ ਜਿਹੜਾ ਬੰਦਾ ਆਵੇ ਗਲਾ ਘੁੱਟ ਕੇ ਤੁਰਦਾ ਆਪਣੇ ਕੋਮਲ ਹੈ ਕਮਜ਼ੋਰ ਨਹੀਂ ਸ਼ਕਤੀ ਕਾ ਨਾਮ ਹੀ ਨਾਰੀ ਹੈ ਜੱਕੋ ਜੀਵਨ ਦੇਣ ਵਾਲੀ ਮੌਤ ਤੇ ਤੁਸੇ ਹਾਰੀ ਹੈ ਸਟਰੋਂਗ ਲੇਡੀਆਂ ਬਣੋ ਡਰੋ ਨਾ ਡਰ ਦਾ ਮੁਕਾਬਲਾ ਕਰੋ ਕਿਉਂਕਿ ਇਹ ਨਿਹਖਤਾਂ ਤੇ ਹੀ ਵਾਰ ਕਰਦੇ ਆ ਚਾਹ ਦੇ ਨਾਲੋਂ ਪਤਾ ਨਾ ਰਾਮ ਰੀਮ ਦੀ ਕਿੱਡੀ ਪਾਵਰ ਆ ਇਹ ਜਰਗਾ ਸਿੰਘ ਉਹਦੇ ਮਰੇ ਫੜਕੂਗਾ ਵੀ ਨਹੀਂ ਉਹਨੂੰ ਵੇਖ ਕੇ ਭੱਜੂਗਾ ਵੱਡਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ ਤੂੰ ਗੰਦ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮੇਰੀ ਗੱਲ ਯਾਦ ਰੱਖੀਂ ਅੱਜ ਦੀ